ਲੁਧਿਆਣਾ 'ਚ ਯੂਥ ਕਾਂਗਰਸ ਤੇ ਜਾਟ ਮਹਾਸਭਾ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ। ਅਰਵਿੰਦ ਕੇਜਰੀਵਾਲ ਜਿੱਥੇ ਠਹਿਰੇ ਹੋਏ ਨੇ, ਉਹਨਾਂ ਦੇ ਖਿਲਾਫ ਪ੍ਰੋਟੈਸਟ ਕੀਤਾ ਜਾ ਰਿਹਾ ਹੈਗਾ। ਯੂਥ ਕਾਂਗਰਸ ਤੇ ਜਾਟ ਮਹਾਸਭਾ ਵੱਲੋਂ ਦਾਖਾ ਹਲਕੇ ਦੇ ਇਹ ਵਰਕਰ ਨੇ, ਇਹਨਾਂ ਦਾ ਕਹਿਣਾ ਹੈਗਾ ਕਿ ਪਾਣੀਆਂ ਦੇ ਮਸਲੇ ਤੇ ਹੋਰ ਬਹੁਤ ਸਾਰੇ ਮਸਲਿਆਂ ਤੇ ਅਰਵਿੰਦ ਕੇਜਰੀਵਾਲ ਸਿਰਫ ਰਾਜਨੀਤੀ ਕਰਦੇ ਨੇ, ਭਗਵੰਤ ਮਾਨ ਤੇ ਵੀ ਐਲੀਗੇਸ਼ਨ ਲਾ ਰਹੇ ਨੇ, ਇਸੇ ਕਰਕੇ ਇਹ ਇੱਥੇ ਪ੍ਰੋਟੈਸਟ ਕਰਨ ਪਹੁੰਚੇ ਨੇ। ਅਰਵਿੰਦ ਕੇਜਰੀਵਾਲ ਜਿੱਥੇ ਠਹਿਰੇ ਹੋਏ ਨੇ, ਉਸ ਘਰ ਦੇ ਬਾਹਰ ਇਹ ਪ੍ਰੋਟੈਸਟ ਕਰ ਰਹੇ ਨੇ। ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਡਾਕਟਰ ਕਰਨ, ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਕੀ ਕਾਰਨ ਆ ਪ੍ਰੋਟੈਸਟ ਕਰਨ?
ਅਸੀਂ ਆ ਪਾਣੀ ਦੀ ਬੋਤਲ ਕੇਜਰੀਵਾਲ ਸਾਹਿਬ ਨੂੰ ਦੇਣੀ ਹੈ ਵੀ ਆ ਵੀ ਪਾਣੀ ਲੈ ਜਾਓ, ਕਿਉਂਕਿ ਜਿਸ ਹਿਸਾਬ ਨਾਲ ਉਹ ਰਾਜਨੀਤੀ ਕਰ ਰਹੇ ਆ, ਪਾਣੀ ਤਾਂ ਉਹਨਾਂ ਨੇ ਪੰਜਾਬ 'ਚ ਰਹਿਣ ਨਹੀਂ ਦੇਣਾਗਾ। ਉਹ ਕਦੇ ਹਰਿਆਣੇ ਦੇ ਹਿੱਤ ਦੀ ਗੱਲ ਕਰਦੇ, ਕਦੇ ਪੰਜਾਬ ਦੀ ਤੇ ਕਦੇ ਦਿੱਲੀ ਦੀ। ਉਹਨਾਂ ਨੂੰ, ਭਗਵੰਤ ਮਾਨ ਨੂੰ ਪਬਲਿਕਲੀ ਸਨੱਬ ਕਰਨਾ ਚਾਹੀਦਾ, ਕਿਉਂਕਿ ਜਿਵੇਂ ਉਹਨਾਂ ਨੇ ਨੀਲੇ ਕਾਰਡ ਹੋਲਡਰ ਨੂੰ ਭਿਖਾਰੀ ਦੱਸਿਆ, ਇਹ ਸ਼ਰਮ ਦੀ ਗੱਲ ਹੈ। ਤੇ ਅਸੀਂ ਕੇਜਰੀਵਾਲ ਸਾਹਮਣੇ ਇਹ ਰੋਸ ਪ੍ਰਗਟ ਕਰ ਰਹੇ ਹਾਂ ਕਿ ਸ਼ਰਮ ਕਰੋ।
ਪਾਣੀਆਂ ਦਾ ਮਸਲਾ ਤਾਂ ਸੁਪਰੀਮ ਕੋਰਟ 'ਚ ਹੈਗਾ, ਤੁਸੀਂ ਕਿਉਂ ਐਂ ਲੱਗਦਾ ਤੁਹਾਨੂੰ ਕਿ ਅਰਵਿੰਦ ਕੇਜਰੀਵਾਲ ਉਹਦੇ ਤੇ?
ਕਿਉਂਕਿ ਕੇਜਰੀਵਾਲ ਨੇ ਕੋਈ ਵਾਈਟ ਪੇਪਰ ਰਿਲੀਜ਼ ਨਹੀਂ ਕੀਤੇਗੇ। ਜਦੋਂ ਵੀ ਇਹ ਸ਼ੰਭੂ ਬਾਰਡਰ ਕ੍ਰਾਸ ਕਰ ਜਾਂਦੇ ਆ, ਇਹ ਪਾਣੀਆਂ ਦੀ ਡਬਲ ਸਟੈਂਡਰਡ ਗੱਲ ਕਰਦੇ ਆ, ਤਾਂ ਕਰਕੇ।
ਪਾਣੀਆਂ ਦੇ ਮਸਲੇ ਦਾ ਪੰਗਾ ਤਾਂ ਇੰਦਰਾ ਗਾਂਧੀ ਦਾ ਪਾਇਆ ਹੋਇਆ ਨਾ, ਜਿਹੜਾ ਅਗਰ ਪੰਜਾਬ ਦਾ SYL ਦਾ ਮੁੱਦਾ, ਉਹ ਤਾਂ ਕਾਂਗਰਸ ਦੇ ਟਾਈਮ ਸਾਰਾ ਇਹ ਗੜਬੜ ਹੋਈ ਸੀ।
ਪਰ ਕੈਪਟਨ ਅਮਰਿੰਦਰ ਸਿੰਘ ਨੇ ਨਿਧੜਕ ਹੋ ਕੇ ਪੰਜਾਬ ਦੇ ਹੱਕ ਦੀ ਗੱਲ ਕੀਤੀ ਸੀ ਤੇ ਪਾਣੀਆਂ ਤੇ ਉਹਨਾਂ ਦਾ ਸਟੈਂਡ ਸੀਗਾ ਜਿਹੜਾ ਉਹ ਸਾਰੇ ਜੱਗ ਨੂੰ ਪਤਾ। ਇਹਨੂੰ ਕਹਿੰਦੇ ਆ ਸੱਚਾ ਫਾਈਟਰ। ਕੇਜਰੀਵਾਲ ਵਰਗਾ ਦੋਗਲਾ ਨਹੀਂ ਗਾ ਕੈਪਟਨ ਅਮਰਿੰਦਰ ਸਿੰਘ।
ਸੋ ਇਹ ਨੇ ਕਾਂਗਰਸ ਦੇ ਵਰਕਰ ਜਿਨ੍ਹਾਂ ਦਾ ਕਹਿਣਾ ਕਿ ਕੇਜਰੀਵਾਲ ਪਾਣੀਆਂ ਤੇ ਪੋਲਿਟਿਕਸ ਕਰ ਰਹੇ ਨੇ। ਉਹਨਾਂ ਦਾ ਕਹਿਣਾ ਕਿ ਵਾਈਟ ਪੇਪਰ ਆ ਜਿਹੜਾ ਉਹ ਰਿਲੀਜ਼ ਹੋਣਾ ਚਾਹੀਦਾ ਔਰ ਕੇਜਰੀਵਾਲ ਇਹ ਵਾਈਟ ਪੇਪਰ ਰਿਲੀਜ਼ ਕਰਨ, ਕਿਉਂਕਿ ਪਾਣੀਆਂ ਦੇ ਨਾਂ ਤੇ ਸਿਰਫ ਰਾਜਨੀਤੀ ਕੀਤੀ ਜਾ ਰਹੀ ਹੈਗੀ। ਭਗਵੰਤ ਮਾਨ ਤੇ ਵੀ ਐਲੀਗੇਸ਼ਨ ਲਾ ਰਹੇ ਨੇ। ਤਾਂ ਕਾਂਗਰਸ ਅਰਵਿੰਦ ਕੇਜਰੀਵਾਲ ਜਿੱਥੇ ਠਹਿਰੇ ਹੋਏ ਨੇ, ਉਸ ਰਿਹਾਇਸ਼ ਦੇ ਬਾਹਰ ਪ੍ਰਦਰਸ਼ਨ ਕਰਨ ਪਹੁੰਚੀ ਹੈ। ਕੈਮਰਾਮੈਨ ਅਮਿਤ ਦੇ ਨਾਲ ਯਾਦਵਿੰਦਰ ਸਿੰਘ, ABP Sanjha, Ludhiana.